ਦੇਰ ਰਾਤ 11:30 ਵਜੇ ਅਮਰੀਕਾ ਤੋਂ ਡਿਪੋਰਟ ਹੋਏ 116 ਭਾਰਤੀਆਂ ਨੂੰ ਲੈ ਕੇ ਅਮਰੀਕਾ ਦਾ ਆਰਮੀ ਜਹਾਜ਼ ਅੰਮ੍ਰਿਤਸਰ ਏਅਰਪੋਰਟ ਤੇ ਲੈਂਡ ਹੋਇਆ। ਦੇਰ ਰਾਤ ਤੱਕ ਪਰਿਵਾਰਕ ਮੈਂਬਰ ਆਪਣਿਆਂ ਨੂੰ ਮਿਲਣ ਦੇ ਲਈ ਇੰਤਜ਼ਾਰ ਕਰਦੇ ਰਹੇ, ਪਰ 11:30 ਵਜੇ ਏਅਰਪੋਰਟ ਦੇ ਉੱਤੇ ਉਹ ਜਹਾਜ਼ ਲੈਂਡ ਹੁੰਦਾ, ਜਿਸ ਦੇ ਵਿੱਚ 116 ਭਾਰਤੀ ਸੀ ਜੋ ਡਿਪੋਰਟ ਕੀਤੇ ਗਏ ਨੇ ਅਮਰੀਕਾ ਦੇ ਵਿੱਚੋਂ। ਇਹ ਦੂਜੀ ਫਲਾਈਟ ਹੈ। ਇਸ ਤੋਂ ਪਹਿਲਾਂ 5 ਫਰਵਰੀ ਨੂੰ 104 ਭਾਰਤੀਆਂ ਦੀ ਫਲਾਈਟ ਭੇਜੀ ਸੀ। ਉਸ ਦੇ ਵਿੱਚ ਵੀ ਜੋ ਭਾਰਤੀ ਪਹੁੰਚੇ ਸਨ, ਉਸ ਫਲਾਈਟ ਦੇ ਵਿੱਚ ਜੋ ਪੰਜਾਬ ਦੀ ਧਰਤੀ ਤੇ ਉਹ ਲੈਂਡ ਹੋਇਆ ਸੀ ਜਹਾਜ਼, ਅਮਰੀਕਾ ਦਾ ਮਿਲਟਰੀ ਜਹਾਜ਼, ਉਸ ਦੇ ਵਿੱਚ ਵੀ ਇਸੇ ਤਰੀਕੇ ਨਾਲ ਲਿਆਂਦਾ ਗਿਆ ਸੀ। ਤੇ ਇਸ ਦੂਜੀ ਫਲਾਈਟ ਦੇ ਵਿੱਚ ਵੀ ਜੋ 116 ਭਾਰਤੀਆਂ ਨੂੰ ਲਿਆਂਦਾ ਗਿਆ, ਹੱਥਾਂ ਦੇ ਵਿੱਚ ਹੱਥਕੜੀਆਂ ਤੇ ਪੈਰਾਂ ਦੇ ਵਿੱਚ ਬੇੜੀਆਂ ਲਾ ਕੇ ਹੀ ਲਿਆਂਦਾ ਗਿਆ। ਤਾਂ ਇਹਨਾਂ ਦੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਵੀ ਦਰਦ ਦੱਸਿਆ ਗਿਆ ਕਿ ਕਿਸ ਤਰੀਕੇ ਨਾਲ ਹਲੇ ਕੋਈ ਕਿਸੇ ਦਾ 15 ਦਿਨ ਪਹਿਲਾਂ ਹੀ ਪਹੁੰਚਿਆ ਸੀ ਅਮਰੀਕਾ, ਤਾਂ ਜਦੋਂ ਮੈਕਸੀਕੋ ਦੀ ਕੰਧ ਟੱਪੀ ਉਸੇ ਵੇਲੇ ਹੀ ਉਹਨਾਂ ਨੂੰ ਉੱਥੇ ਹੀ ਅਰੈਸਟ ਕਰ ਲਿਆ। ਉਸ ਤੋਂ ਬਾਅਦ ਹੁਣ ਡਿਪੋਰਟ ਕਰਕੇ ਭੇਜ ਦਿੱਤਾ। ਤਾਂ ਤੜਕਸਾਰ 4:30 ਵਜੇ ਇਹਨਾਂ ਡਿਪੋਰਟ ਕੀਤੇ ਹੋਏ ਪੰਜਾਬੀਆਂ ਨੂੰ ਪੰਜਾਬ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਨੇ ਉਹ ਲੈ ਕੇ ਗਈਆਂ। ਇੱਕ ਇੱਕ ਗੱਡੀ ਦੇ ਵਿੱਚ ਚਾਰ ਚਾਰ ਪੰਜ ਪੰਜ ਜਿਹੜੇ ਪੰਜਾਬ ਦੇ ਨੌਜਵਾਨ ਸੀ, ਪੰਜਾਬ ਦੇ ਜਿਹੜੇ ਉਹ ਡਿਪੋਰਟ ਹੋਏ ਨੇ ਅਮਰੀਕਾ ਤੋਂ ਉਹ ਵਿਅਕਤੀ ਸੀ, ਤਾਂ ਉਹਨਾਂ ਨੂੰ ਉਹਨਾਂ ਦੇ ਘਰਾਂ ਤੱਕ ਪਹੁੰਚਾਇਆ ਗਿਆ। ਪਰਿਵਾਰਕ ਮੈਂਬਰਾਂ ਦਾ ਦਰਦ ਜ਼ਰੂਰ ਛਲਕਦਾ, ਕਿਉਂਕਿ ਕਿਸੇ ਨੇ 40 ਲੱਖ ਲਗਾਇਆ, ਕਿਸੇ ਨੇ 50 ਲੱਖ ਲਗਾਇਆ, ਕਿਸੇ ਨੇ 60 ਲੱਖ ਲਗਾਇਆ, ਤਾਂ ਏਜੰਟਾਂ ਦੀ ਧੋਖਾਧੜੀ ਦਾ ਸ਼ਿਕਾਰ ਜਿਹੜੇ ਨੇ ਇਹ ਹੋਏ ਨੇ। ਤਾਂ ਅੱਜ ਵਤਨ ਵਾਪਸੀ ਇਹਨਾਂ ਦੀ ਹੋ ਚੁੱਕੀ ਆ। ਤਾਂ ਰਾਤ 11:30 ਵਜੇ ਇਹ ਜਿਹੜਾ ਜਹਾਜ਼ ਆ, ਅਮਰੀਕਾ ਦਾ ਮਿਲਟਰੀ ਜਹਾਜ਼, ਇਹਨਾਂ 116 ਭਾਰਤੀਆਂ ਨੂੰ ਲੈ ਕੇ ਅੰਮ੍ਰਿਤਸਰ ਪਹੁੰਚਿਆ। ਹਾਲਾਂਕਿ ਅੰਮ੍ਰਿਤਸਰ ਜਹਾਜ਼ ਉਤਰਨ ਤੇ ਵੀ ਕਾਫੀ ਜ਼ਿਆਦਾ ਸਵਾਲ ਖੜੇ ਹੋਏ ਸੀ, ਕਾਫੀ ਜ਼ਿਆਦਾ ਬਵਾਲ ਹੋਇਆ ਸੀ। ਸਿਆਸਤ ਦੇ ਵਿੱਚ ਵੀ ਕਾਫੀ ਉਥਲ-ਪੁਥਲ ਦੇਖਣ ਨੂੰ ਮਿਲੀ, ਸਿਆਸਤ ਦੇ ਵਿੱਚ ਵੀ ਜਿਹੜਾ ਸਿਆਸੀ ਸੰਗਰਾਮ ਦੇਖਣ ਨੂੰ ਮਿਲਿਆ, ਇੱਕ ਦੂਜੇ ਦੇ ਉੱਤੇ ਜਿਹੜੀਆਂ ਤੋਹਮਤਾਂ ਲਗਾਉਂਦੇ ਹੋਏ ਨਜ਼ਰ ਆਏ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਦੇ ਹੋਏ ਨਜ਼ਰ ਆਏ। ਉਧਰ ਭਗਵੰਤ ਮਾਨ ਦੇ ਵੱਲੋਂ ਵੀ ਰਵਨੀਤ ਸਿੰਘ ਬਿੱਟੂ ਦੇ ਉੱਤੇ ਤਿੱਖੇ ਸ਼ਬਦੀ ਹਮਲੇ ਕੀਤੇ। ਤੇ ਪਰ ਇਹ ਸਭ ਦੇ ਵਿਚਾਲੇ ਉਹ ਜਹਾਜ਼ ਜਿਹੜਾ ਆ ਫਿਰ ਵੀ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ ਉਤਰਿਆ। ਹਾਲਾਂਕਿ ਐਸਜੀਪੀਸੀ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਸੀ। ਤਾਂ ਅੰਮ੍ਰਿਤਸਰ ਦੀ ਧਰਤੀ ਦੇ ਉੱਤੇ 11:30 ਵਜੇ ਰਾਤ 116 ਭਾਰਤੀਆਂ ਨੂੰ ਜੋ ਡਿਪੋਰਟ ਕੀਤੇ ਨੇ, ਜੋ ਗੈਰ ਕਾਨੂੰਨੀ ਢੰਗ ਦੇ ਨਾਲ ਅਮਰੀਕਾ ਦੇ ਵਿੱਚ ਦਾਖਲ ਹੋਏ ਸੀ, ਉਹਨਾਂ ਨੂੰ ਡਿਪੋਰਟ ਕਰਕੇ ਵਤਨ ਵਾਪਸ ਭੇਜ ਦਿੱਤਾ ਗਿਆ। ਤਾਂ ਤੜਕਸਾਰ 4:30 ਵਜੇ ਉਹਨਾਂ ਨੂੰ ਇੱਥੋਂ ਏਅਰਪੋਰਟ ਤੋਂ ਰਵਾਨਾ ਕਰ ਦਿੱਤਾ, ਉਹਨਾਂ ਦੇ ਪਰਿਵਾਰਾਂ ਕੋਲ ਭੇਜ ਦਿੱਤਾ, ਉਹਨਾਂ ਦੇ ਘਰਾਂ ਨੂੰ ਭੇਜ ਦਿੱਤਾ। ਪਰ ਹੁਣ ਅਗਲੀ ਕਾਰਵਾਈ ਜਿਹੜੇ ਉਹਨਾਂ ਏਜੰਟਾਂ ਦੇ ਉੱਤੇ ਕਿਹੋ ਜਿਹੀ ਹੁੰਦੀ ਆ, ਇਹ ਸਭ ਤੋਂ ਅਹਿਮ ਗੱਲ ਰਹਿਣ ਵਾਲੀ ਹੈ ਦੇਖਣ ਵਾਲੀ। ਤੇ ਅੱਜ ਇੱਕ ਹੋਰ ਜਿਹੜਾ ਜਹਾਜ਼ ਅਮਰੀਕਾ ਤੋਂ ਆਉਣ ਵਾਲਾ ਹੈ, 157 ਭਾਰਤੀਆਂ ਨੂੰ ਲੈ ਕੇ ਫਿਰ ਅੱਜ ਅੰਮ੍ਰਿਤਸਰ ਦੀ ਧਰਤੀ ਤੇ ਲੈਂਡ ਹੋਵੇਗਾ। ਤਾਂ ਆਖਰ ਕਿੰਨੇ ਕੁ ਜਹਾਜ਼ ਅਮਰੀਕਾ ਤੋਂ ਉੱਡ ਕੇ ਪੰਜਾਬ ਪਹੁੰਚਣਗੇ? ਜੋ ਪੰਜਾਬ ਦੇ ਨੌਜਵਾਨ ਜਿਹੜੇ ਵੱਡੇ ਸੁਪਨੇ ਲੈ ਕੇ ਗਏ ਨੇ, ਭਾਰਤ ਦੇ ਨੌਜਵਾਨ ਮੁੰਡੇ ਕੁੜੀਆਂ ਜਿਹੜੇ ਵੱਡੇ ਸੁਪਨੇ ਸਿਰਜ ਕੇ ਗਏ ਨੇ, ਤਾਂ ਆਖਰ ਉਹਨਾਂ ਦੇ ਸੁਪਨੇ ਤਾਂ ਚਕਨਾ ਚੂਰ ਹੋ ਗਏ। ਉਹਨਾਂ ਦੇ ਵੱਡੇ ਵੱਡੇ ਸਜਾਏ ਹੋਏ ਸੁਪਨੇ ਤਾਂ ਢਹਿ ਢੇਰੀ ਹੋ ਚੁੱਕੇ ਨੇ। ਆਖਰ ਜਿਨ੍ਹਾਂ ਨੇ ਇਹਨਾਂ ਦੇ ਸੁਪਨਿਆਂ ਨੂੰ ਢਹਿ ਢੇਰੀ ਕਰਨ ਦੇ ਵਿੱਚ ਹਿੱਸਾ ਪਾਇਆ, ਸਭ ਤੋਂ ਅਹਿਮ ਤਾਂ ਉਹ ਏਜੰਟ ਜਿਹੜੇ ਨੇ ਉਹ ਚੈਨ ਦੀ ਨੀਂਦ ਸੋ ਰਹੇ ਹੋਣਗੇ। ਉਹ ਏਜੰਟ ਜਿਹੜੇ ਨੇ ਮੋਟੀਆਂ ਰਕਮਾਂ ਵਸੂਲ ਕੇ ਉਹ ਚੈਨ ਦੀ ਨੀਂਦ ਸੋ ਰਹੇ ਹੋਣਗੇ। ਤਾਂ ਉਹਨਾਂ ਦੇ ਉੱਤੇ ਆਖਰ ਕਿਹੋ ਜਿਹੀ ਕਾਰਵਾਈ ਹੁੰਦੀ ਆ? ਤੇ ਹੁਣ ਇਹਨਾਂ ਨੌਜਵਾਨਾਂ ਦਾ ਜਿਹੜਾ ਭਵਿੱਖ ਆ, ਉਹ ਖਤਰੇ ਦੇ ਵਿੱਚ ਜਾਪ ਰਿਹਾ। ਇਹਨਾਂ ਨੌਜਵਾਨਾਂ ਦੇ ਭਵਿੱਖ ਦੇ ਵਿੱਚ ਹਨੇਰਾ ਹੋ ਚੁੱਕਿਆ। ਆਖਰ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ ਇਹਨਾਂ ਭਾਰਤੀ ਨੌਜਵਾਨਾਂ ਦੇ ਜਿਹੜਾ ਭਵਿੱਖ ਦੇ ਵਿੱਚ ਚਾਨਣਾ ਕਰਨ ਦੇ ਲਈ ਕਿਹੋ ਜਿਹੇ ਉਪਰਾਲੇ ਕਰਦੀ ਆ? ਪੰਜਾਬ ਸਰਕਾਰ ਦੀ ਗੱਲ ਕਰੀ ਜਾਵੇ ਤਾਂ ਪੰਜਾਬ ਦੇ ਜਿਹੜੇ ਨੌਜਵਾਨ ਨੇ, ਉਹ 65 ਨੌਜਵਾਨ ਜਿਹੜੇ ਨੇ ਬੀਤੀ ਰਾਤ ਡਿਪੋਰਟ ਹੋ ਕੇ ਆਏ ਨੇ। ਤੇ ਪਹਿਲਾਂ ਵੀ ਪੰਜਾਬ ਦੇ ਜਿਹੜੇ 30 ਨੌਜਵਾਨ ਆਏ ਸੀ, ਹੁਣ ਤੱਕ 65 ਤੇ 30 ਦੋ, ਇੱਕ ਪਹਿਲੀ ਫਲਾਈਟ 'ਚ 30 ਤੇ ਦੂਜੇ ਜਹਾਜ਼ ਦੇ ਵਿੱਚ 65 ਪੰਜਾਬ ਦੇ ਨੌਜਵਾਨ ਆ ਚੁੱਕੇ ਨੇ। ਤਾਂ ਆਖਰ ਇਹ ਵੀ ਬਹੁਤ ਅਹਿਮ ਹੋ ਜਾਂਦਾ ਕਿ 30-30, 40-40, 50-50 ਲੱਖ ਲਾ ਕੇ ਜਿਹੜੇ ਵਿਅਕਤੀ ਇੱਥੋਂ ਪੰਜਾਬ ਤੋਂ ਜਾਂ ਭਾਰਤ ਦੇ ਆਖਰ ਕਿਉਂ ਜਾਂਦੇ ਨੇ ਇਸ ਤਰੀਕੇ ਦੇ ਨਾਲ? ਜੇਕਰ ਇੱਥੇ ਰੁਜ਼ਗਾਰ ਮਿਲੇ, ਫਿਰ ਉਹਨਾਂ ਨੂੰ ਬਾਹਰ ਜਾਣ ਦੀ ਲੋੜ ਕੀ ਪਈ ਆ? ਤਾਂ ਇਹ ਵੀ ਸਵਾਲ ਬਹੁਤ ਜ਼ਿਆਦਾ ਉੱਠ ਰਹੇ ਨੇ। ਤਾਂ ਆਖਰ ਕਦੋਂ ਤੱਕ ਰੰਗਲੇ ਪੰਜਾਬ ਦੇ ਵਿੱਚ ਇਸ ਤਰੀਕੇ ਦੇ ਨਾਲ ਬੇੜੀਆਂ ਲਾ ਲਾ ਕੇ ਦੂਜੇ ਦੇਸ਼ਾਂ ਦੇ ਜਿਹੜੇ ਨੇ ਉਹ ਭੇਜਦੇ ਰਹਿਣਗੇ ਸਾਡੇ ਭਾਰਤ ਨੂੰ? ਇਸੇ ਤਰੀਕੇ ਦੇ ਨਾਲ ਇਹ ਸਭ ਕੁਝ ਦੁੱਖ ਦਰਦ ਝੱਲਣਾ ਪਵੇਗਾ। ਇਹ ਦੇਖਣ ਵਾਲੀ ਗੱਲ ਰਹੇਗੀ।